ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਲਗਾਤਾਰ ਅਸੀਂ ਦੇਖਦੇ ਹਾਂ ਵੀ ਜਿਹੜੀ ਇਨੋਵੇਸ਼ਨ ਹੋ ਰਹੀ ਆ, ਉਹ ਕਿਸੇ ਵੀ ਖੇਤਰ ਦੇ ਵਿੱਚ ਦੀ ਆ, ਸਾਇੰਸ ਇੰਨੀ ਤਰੱਕੀ ਕਰ ਰਹੀ ਆ ਕਿ ਦੂਜੇ ਪਾਸੇ ਟੈਕਨੀਕਲ ਤੌਰ ਤੇ ਵੀ ਤੁਸੀਂ ਦੇਖੋ ਕਿ ਇੰਜੀਨੀਅਰਿੰਗ ਸਿਖਰਾਂ ਤੇ ਆ। ਹੁਣ ਜ਼ਿਆਦਾ ਸਮਾਂ ਨਾ ਲੈਂਦੇ ਗੱਲ ਕਰਾਂਗੇ ਕਿ ਜਿੱਥੇ ਅਸੀਂ ਕਹਿੰਦੇ ਆ ਨਾ ਵੀ ਇਨਸਾਨ ਵੀ ਨਕਲੀ ਤਿਆਰ ਹੋਣ ਲੱਗ ਜਾਣਗੇ, ਯਾਨੀ ਕਿ ਮਸ਼ੀਨਰੀ ਵਾਲੇ ਹੋਣਗੇ, ਰੋਬੋਟ ਦੀ ਗੱਲ ਕਰਦੇ ਆ, ਤਾਂ ਚੀਨ ਵਾਲਿਆਂ ਨੇ ਤਾਂ ਹੱਦ ਹੀ ਟਪਾ ਮਾਰੀ। ਇੱਕ ਹੂਬਹੂ AI ਦੀ ਮਦਦ ਦੇ ਨਾਲ ਕੁੜੀ ਤਿਆਰ ਕਰਤੀ ਉਹਨਾਂ ਨੇ। ਉਹਦੇ 'ਚ ਇਹ ਹੈ ਵੀ ਜਿਹੜੇ ਲੋਕ ਜਿਵੇਂ ਅੱਗੇ ਸੈਕਸ ਡੋਲਸ ਖਰੀਦਦੇ ਨੇਗੇ, ਤਾਂ ਉਹਨਾਂ ਦੇ ਲਈ ਉਦੋਂ ਵੀ ਇੱਕ ਸਟੈਪ ਵਧਾਤਾ ਵੀ ਉਹਦੇ ਨਾਲ ਜਿਹੜਾ ਉਹ ਇੰਜੋਇਮੈਂਟ ਤਾਂ ਪਹਿਲਾਂ ਕਰਦੇ ਨੇ ਕਰਦੇ ਨੇ, ਪਰ ਹੁਣ ਗੱਲਾਂ ਬਾਤਾਂ ਵੀ ਹੋਇਆ ਕਰਨਗੀਆਂ। ਯਾਨੀ ਕਿ ਤੁਸੀਂ ਇਹ ਦੇਖੋ ਕਿ ਇਨਸਾਨ ਦੀ ਹਰ ਇੱਕ ਨੀਡ ਨੂੰ ਕਿਸ ਤਰ੍ਹਾਂ ਦੇ ਨਾਲ ਟੈਕਨੀਕਲ ਤੌਰ ਤੇ ਪੂਰਾ ਕੀਤਾ ਜਾ ਰਿਹਾ ਹੈ। ਤਾਂ ਇੱਕ ਕੀ ਸਮਾਂ ਉਹ ਆ ਜਾਊਗਾ ਵੀ ਜਦੋਂ ਬੰਦੇ ਨੂੰ, ਯਾਨੀ ਕਿ ਇਨਸਾਨ ਨੂੰ ਇਨਸਾਨ ਦੀ ਲੋੜ ਨਹੀਂ ਹੋਊਗੀ, ਉਹਦੇ ਕੋਲ ਆਪਦੀਆਂ ਜ਼ਰੂਰਤਾਂ ਦੀ ਪੂਰਤੀ ਦੇ ਵਾਸਤੇ ਤੇ ਗੱਲਾਂ ਬਾਤਾਂ ਦੇ ਵਾਸਤੇ ਜਿਹੜਾ ਹੈ, ਇੱਕ ਮਸ਼ੀਨਰੀ ਅਜਿਹੀ ਤਿਆਰ ਹੋਊਗੀ ਜਿਹੜੀ ਸ਼ਾਇਦ ਉਹਦੇ ਤਰੀਕੇ ਦੇ ਨਾਲ ਹੀ ਹੋਊਗੀ। ਇਹ 'ਚ ਇਹ ਵੀ ਕਹਿ ਸਕਦੇ ਹਾਂ ਵੀ ਤੁਹਾਡੀ ਇਹ ਬਨਾਵਟੀ ਘਰ ਵਾਲੀ ਉਹ ਹੋਊਗੀ ਜਿਹੜੀ ਤੁਹਾਡੇ ਹਿਸਾਬ ਦੇ ਨਾਲ ਗੱਲਬਾਤ ਕਰੂਗੀ, ਯਾਨੀ ਕਿ ਕਲੇਸ਼ ਵਾਲਾ ਟੀਚਾ ਹੀ ਖਤਮ ਹੈ। ਹੁਣ ਇਹ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਵੀ ਬਣ ਕੇ ਤਿਆਰ ਹੋ ਚੁੱਕੀ ਹੈ, ਇਹ ਨਹੀਂ ਵੀ ਗੱਲਾਂ ਬਾਤਾਂ ਨੇ। ਹਿੰਦੁਸਤਾਨ ਨੇ ਜਾਣਕਾਰੀ ਸ਼ੇਅਰ ਕੀਤੀ ਹੈ, ਜਿਹਦੇ 'ਚੋਂ ਲਿਖਦੇ ਨੇ, ਕਹਿੰਦੇ ਚੀਨ ਨੇ, ਭਾਰਤ ਦੇ ਕਹਿੰਦੇ ਗੁਆਂਢੀ ਮੁਲਕ ਚੀਨ ਨੇ ਵਿਗਿਆਨਿਕ ਤੇ ਇੰਜੀਨੀਅਰਿੰਗ ਨੈਕਸਟ ਜਨਰੇਸ਼ਨ ਦੀ ਜਿਹੜੀ ਸੈਕਸ ਡੋਲ ਤਿਆਰ ਕਰ ਲਈ ਆ। ਅਗਸਤ ਮਹੀਨੇ ਤੱਕ ਚੀਨੀ ਕੰਪਨੀਆਂ ਇਹਨੂੰ ਬਾਜ਼ਾਰ ਦੇ ਵਿੱਚ ਉਤਾਰਨ ਜਾ ਰਹੀਆਂ ਨੇਗੀਆਂ। ਇੰਨੇ ਨਹੀਂ, ਸੈਕਸ ਡੋਲ ਦੀ ਚੈਟ GPT ਤੇ AI ਦੀ ਤਕਨੀਕ ਦੀ ਮਦਦ ਦੇ ਨਾਲ ਵਿਕਸਿਤ ਕੀਤਾ ਗਿਆ ਹੈ, ਜਿਹਦੇ ਵਿੱਚ ਤਮਾਮ ਫੀਚਰਸ ਨੇਗੇ। ਹੁਣ ਕੀ ਇੱਕ ਆਮ ਕੁੜੀ ਜਾਂ ਲੇਡੀ ਦੀ ਇਹ ਚੀਜ਼ ਦੀ ਪੂਰਤੀ ਕਰੂਗੀ? ਵੱਡੇ ਤੌਰ ਤੇ ਇੱਕ ਸਮਾਜਿਕ ਢਾਂਚੇ ਨੂੰ ਵੀ ਦੇ ਨਾਲ ਵੀ ਇਹ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਛੇੜਛਾੜ ਹੈਗੀ। ਕੰਪਨੀ ਨਿਰਮਾਤਾਵਾਂ ਦਾ ਕਹਿੰਦੇ, ਯਾਨੀ ਕਿ ਬਣਾਉਣ ਵਾਲਿਆਂ ਦਾ, ਇਹ ਸੈਕਸ ਡੋਲ ਬਣਾਉਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਉਦੇਸ਼ ਹੈ ਕਿ ਲੋਕਾਂ ਦਾ ਇਕੱਲਾਪਨ ਦੂਰ ਕੀਤਾ ਜਾਵੇ। ਇਹ ਡੋਲ ਲੋਕਾਂ ਦੇ ਨਾਲ ਮੌਖਿਕ ਤੇ ਸਰੀਰਕ ਰੂਪ ਦੇ ਨਾਲ ਗੱਲਬਾਤ ਕਰੂਗੀ, ਕਰਨ ਦੇ ਵਿੱਚ ਨਾ ਕਿ ਸਿਰਫ ਸਕਸ਼ਮ ਹੋਊਗੀ, ਬਲਕਿ ਪੁਰਾਣੀ ਜਨਰੇਸ਼ਨ ਤੋਂ ਬਿਹਤਰ ਕੰਮ ਕਰੂਗੀ। ਚੀਨ ਦੇ ਸੈਕਸ ਡੋਲ ਦੀ ਵਿਸ਼ਾਲ ਕਾਰੋਬਾਰੀ ਦਾ ਇੱਕ ਵੱਡਾ ਕਾਰੋਬਾਰ ਹੈ ਤੇ ਇਹਦੀ ਕਹਿੰਦੇ ਕਾਫੀ ਡਿਮਾਂਡ ਹੈ। ਚੀਨ ਦੇ ਵਿੱਚ ਸੈਕਸ ਡੋਲ ਨੂੰ ਲੈ ਕੇ ਪ੍ਰਮੁੱਖ ਕੰਪਨੀਆਂ ਸਟਾਰ ਪੈਰੀ ਤੇ ਟੈਕਨੋਲੋਜੀ ਦੇ CEO Ivan ਲੀ ਦਾ ਕਹਿਣਾ ਹੈ ਕਿ ਅਭੂਤਪੂਰਵ ਕਸ਼ਮਤਾਵਾਂ ਵਾਲੀ ਇਹ ਸੈਕਸ ਡੋਲ ਪੁਰਸ਼ ਜਾਂ ਮਹਿਲਾ ਰੂਪਾਂ ਦੇ ਵਿੱਚ ਉਪਲਬਧ ਹੈ, ਜਲਦੀ ਮਾਰਕੀਟ ਦੇ ਵਿੱਚ ਲੈ ਕੇ ਆ ਜਾਵਾਂਗੇ। ਯਾਨੀ ਕਿ ਭਾਈ ਘਰ ਵਾਲੀਆਂ ਨੂੰ ਆਪਦੇ ਹਿਸਾਬ ਦਾ ਘਰ ਵਾਲਾ ਤੇ ਘਰ ਵਾਲਿਆਂ ਨੂੰ ਆਪਦੇ ਹਿਸਾਬ ਦੀ ਘਰ ਵਾਲੀ। ਇਕੱਲੇਪਨ ਵਾਲਾ ਕਹਿੰਦਾ ਕੋਈ ਝੰਜਟ ਹੀ ਖਤਮ ਨਹੀਂ, ਆਪਦੇ ਤਰੀਕੇ ਦਾ ਹੋਊਗਾ, ਨਾ ਕੋਈ ਲੜਾਈ ਝਗੜਾ। ਇਵਾਨ ਲੀ ਨੇ ਵਿਕਸਿਤ ਕਰ ਰਹੇ ਆ ਕਹਿੰਦੇ ਤੇ ਲੋਕਾਂ ਦੇ ਮੌਖਿਕ ਤੇ ਸਰੀਰਕ ਰੂਪ ਦੇ ਵਿੱਚ ਗੱਲਬਾਤ ਕਰਨ ਦੇ ਵਿੱਚ ਸਕਸ਼ਮ ਹੋਊਗੀ ਤੇ ਇਸ ਸਾਲ ਦੇ ਅਗਸਤ 'ਚ ਲਾਂਚ ਕਰ ਦਾਂਗੇ। ਉਹਨਾਂ ਨੇ ਕਿਹਾ ਕਿ ਤਕਨੀਕੀ ਚੁਣੌਤੀਆਂ ਬਣੀਆਂ ਹੋਈਆਂ ਨੇ, ਖਾਸ ਤੌਰ ਤੇ ਇਨਸਾਨ ਦੇ ਸੰਪਰਕ ਕਰਨ ਨੂੰ ਲੈ ਕੇ। ਸਾਡੀ ਕੋਸ਼ਿਸ਼ ਕਹਿੰਦੇ ਇਹ ਹੈ ਕਿ ਡੋਲ ਦਾ ਇਨਸਾਨ ਦੇ ਨਾਲ ਸੰਵਾਦ ਸਰਲ ਹੋ ਜੇ। ਸੈਕਸ ਡੋਲ ਨੂੰ ਧਾਤੂ ਤੇ ਸਿਲੀਕਾਨ ਦੇ ਨਾਲ ਬਣਾਇਆ ਗਿਆ। ਇਹਦੇ ਵਿੱਚ ਕਹਿੰਦੇ ਸਾਨੇ ਅਜਿਹੀ ਤਕਨੀਕ ਵਿਕਸਿਤ ਕੀਤੀ ਹੈ ਜੋ ਇਨਸਾਨ ਦੇ ਨਾਲ ਗੱਲਬਾਤ ਕਰਨ ਦੇ ਵਿੱਚ ਐਕਸਪਰਟ ਹੋਊਗੀ। ਲੀ ਨੇ ਕਿਹਾ ਕਿ AI model ਦੁਆਰਾ ਸੰਚਾਲਿਤ ਇਹ ਸੈਂਸਰ ਦੇ ਨਾਲ ਲੈਸ ਸੈਕਸ ਡੋਲ ਦੀ ਨਵੀਂ ਜਨਰੇਸ਼ਨ ਹੈ, ਆਪਣੀਆਂ ਆਦਤਾਂ ਤੇ ਗੱਲਬਾਤ ਦੇ ਪਿਛਲੇ ਜਨਰੇਸ਼ਨ ਦੇ ਨਾਲ ਜ਼ਿਆਦਾ ਆਧੁਨਿਕ ਹੋਊਗੀ। ਇਹ ਇਨਸਾਨ ਦੇ ਸਵਾਲਾਂ ਦਾ ਜਵਾਬ ਵੀ ਦੇਊਗੀ ਤੇ ਨਾਲ ਹੀ ਜਲਦੀ ਪ੍ਰਤੀਕਿਰਿਆ ਦੇਣ ਦੇ ਵਿੱਚ ਵੀ ਕਹਿੰਦੇ ਇਹ ਸਕਸ਼ਮ ਹੋਊਗੀ। ਤੁਹਾਨੂੰ ਦੱਸ ਦਈਏ, ਕਹਿੰਦੇ ਚੀਨ ਦੇ ਵਿੱਚ ਸੈਕਸ ਡੋਲ ਵਰਗੀ ਸਪੈਸ਼ਲ, ਕਹਿੰਦੇ ਇਸ ਸਬਜੈਕਟ ਤੇ ਹਜੇ ਵੀ ਜ਼ਿਆਦਾਤਰ ਲੋਕ ਰੂੜੀਵਾਦੀ ਸੋਚ ਰੱਖਦੇ ਨੇਗੇ ਤੇ ਇਹਦੇ ਬਾਵਜੂਦ ਚੀਨ ਦੇ ਵਿੱਚ ਸੈਕਸ ਡੋਲ ਦਾ ਸਭ ਤੋਂ ਵੱਡਾ ਇੱਕ ਬਾਜ਼ਾਰ ਹੈ ਤੇ ਜਿਹੜਾ ਅਮਰੀਕਾ, ਜਾਪਾਨ, ਜਰਮਨੀ ਦੀ ਸੰਯੁਕਤ ਵਿਕਰੀ ਦੇ ਤੋਂ ਵੀ ਅੱਗੇ ਜ਼ਿਆਦਾ ਹੈਗਾ। ਲੀ ਦਾ ਕਹਿਣਾ ਹੈ ਕਿ ਉਦਯੋਗ ਜਗਤ ਦੇ ਲੋਕ ਜਾਣਦੇ ਨੇ ਕਿ ਸੈਕਸ ਡੋਲ ਦੇ ਵਿੱਚ ਚੀਨ ਦਾ ਬਹੁਤ ਵੱਡਾ ਬਾਜ਼ਾਰ ਹੈ ਤੇ ਇਹ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਵਿਕਰੀ ਦੇ ਲਈ ਯੂਰਪੀਅਨ ਦੇਸ਼ਾਂ ਤੋਂ ਵੀ ਜ਼ਿਆਦਾ ਹੈਗਾ, ਯਾਨੀ ਕਿ ਉੱਥੇ ਡਿਮਾਂਡ ਬਹੁਤ ਜ਼ਿਆਦਾ ਹੈ ਕਹਿੰਦੇ। ਪਰ ਗੱਲ ਇਹ ਹੈ ਵੀ ਇੰਨਾ ਫੇਕ ਸਿਸਟਮ ਦੇ ਵਿੱਚ ਆਉਂਦੇ ਸਮੇਂ ਦੇ ਦੌਰਾਨ ਕਿਤੇ ਜਿਹੜੀ ਸਾਡੀ ਇਹ ਇੱਕ ਇਨੋਵੇਸ਼ਨਸ ਨੇਗੀਆਂ ਤਕਨੀਕੀ ਤੌਰ ਤੇ, ਸਾਇੰਸ ਤੌਰ ਤੇ, ਇਹ ਸਾਡੇ ਲਈ ਇੱਕ ਵੱਡਾ ਚੈਲੰਜ ਹੈ ਜਾਂ ਕਹੀਏ ਕਿ ਪਰੇਸ਼ਾਨੀ ਖੜ੍ਹਾ ਨਾ ਕਰ ਦੇਣ। ਪਰ ਗੱਲ ਇਹ ਹੈ ਵੀ ਤੁਸੀਂ ਇਹ ਦੇਖੋ ਵੀ ਹਾਲਾਤ ਇੱਥੋਂ ਤੱਕ ਆ ਗਏ ਕਿ ਤੁਹਾਨੂੰ ਆਪਦੀ ਪਸੰਦ ਦੀ ਗੱਲਬਾਤ ਕਰਨ ਵਾਲੀ ਕੁੜੀ ਵੀ ਮਿਲ ਜੂਗੀ, ਮੁੰਡਾ ਵੀ ਮਿਲ ਜੂਗਾ, ਤੇ ਫਿਰ ਆਮ ਤੌਰ ਤੇ ਇਨਸਾਨੀ ਤੌਰ ਤੇ ਇਹਦਾ ਕੀ ਇੰਪੈਕਟ ਰਹਿਣ ਵਾਲਾ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਅਜਿਹੀਆਂ ਚੀਜ਼ਾਂ ਜਦੋਂ ਨਿਕਲ ਕੇ ਆਉਂਦੀਆਂ ਨੇ, ਇਹਨਾਂ ਦੇ ਮਾੜੇ ਇੰਪੈਕਟ ਕਿੱਡੇ ਵੱਡੇ ਤੌਰ ਤੇ ਹੋਣਗੇ, ਜਿਹੜੇ ਅਸੀਂ ਅੱਜ ਸਮਝ ਨਹੀਂ ਰਹੇ। ਸੈਕਸ ਡੋਲ ਦੇ ਤੌਰ ਤੇ ਹੋ ਸਕਦਾ ਲੋਕ ਬਹੁਤ ਸਾਰੀ ਗੱਲਬਾਤ ਨਾ ਕਰਨਾ ਚਾਹੁੰਦੇ ਹੋਣ, ਪਰ ਦੂਜੇ ਪਾਸੇ ਤੁਸੀਂ ਇਹ ਹਾਲਾਤ ਦੇਖੋ ਕਿ ਜਿਹੜੀ ਸਮਾਜਿਕ ਢਾਂਚੇ ਦੇ ਵਿੱਚ ਤੁਸੀਂ ਗੱਲਬਾਤ ਕਰਦੇ ਹੋ, ਪਰਿਵਾਰ ਬਣਦਾ, ਪਰਿਵਾਰ ਦੇ ਵਿੱਚ ਰਹਿੰਦੇ ਹੋ, ਫਿਰ ਤਾਂ ਲੋਕ ਇਕੱਲੇ ਇਕੱਲੇ ਰਹਿਣਾ ਸ਼ੁਰੂ ਕਰ ਜਾਣਗੇ ਤੇ ਇਹ ਪੀੜ੍ਹੀ ਦਰ ਪੀੜ੍ਹੀਆਂ ਨੂੰ ਇੱਕ ਕਹਿ ਸਕਦੇ ਹਾਂ ਵੀ ਰੋਕ ਕੇ ਰੱਖਣ ਵਾਲਾ ਕੰਮ ਹੋ ਜਾਊਗਾ। ਵੱਡੀ ਚਿੰਤਾ ਇਹ, ਪਰ ਕੰਪਨੀ ਕਹਿੰਦੀ ਸਾਡੀ ਤਾਂ ਬੱਲੇ ਬੱਲੇ ਆ ਬਈ, ਕਹਿੰਦੇ ਅਸੀਂ ਅਜਿਹੀ ਚੀਜ਼ ਬਣਾਤੀ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ।